ਆ ਮੌੜ ਦੇ ਐਮਐਲਏ ਸਾਹਿਬ ਸਾਡੇ ਜਿਹੜੇ ਚਾਰ ਦਿਨ ਹੋ ਗਏ ਧਰਨ ਲੱਗੇ ਨੂੰ, ਦੇਖਿਆ ਨਹੀਂ ਇਹਨਾਂ ਨੂੰ। ਅੱਜ ਨਹਿਰ ਤੇ ਫੋਟੋ ਖਿਚਾਉਣ ਦੇ ਮਾਰੇ ਨਾਲ ਆਪਣੀ ਬੀਬੀ ਨੂੰ ਲੈ ਕੇ ਵੀ ਆ ਗਏ ਨੇ। ਆਹ ਡੀਐਸਪੀ ਸਾਹਿਬ ਵੀ ਇੱਥੇ ਪਹੁੰਚ ਗਏ ਨੇ। ਉਹੀ ਬੰਦੇ ਨੇ ਇਹ ਜਿਹੜੇ ਥਾਣੇ 'ਚ ਕਹਿੰਦੇ ਸਾਨੂੰ ਪਤਾ ਨਹੀਂ, ਐਮਐਲਏ ਸਾਹਿਬ ਨੂੰ ਫੋਟੋ ਖਿਚਾਉਣ ਦੇ ਬਾਰੇ ਇੱਕ ਮਿੰਟ 'ਚ ਆ ਗਏ ਨੇ। ਆਹ ਦੇਖ ਲਓ ਤੁਸੀਂ, ਉਹੀ ਪ੍ਰਸ਼ਾਸਨ ਐਮਐਲਏ ਦੀਆਂ ਫੋਟੋਆਂ ਖਿੱਚੀ ਜਾਂਦਾ, ਉਹੀ ਸਾਨੂੰ ਕਹਿੰਦਾ ਤੁਸੀਂ ਵੀਡੀਓ ਨਾ ਬਣਾਓ, ਫੋਟੋ ਨਾ ਖਿੱਚੋ। ਉਹੀ ਪ੍ਰਸ਼ਾਸਨ, ਉਹੀ ਮੰਡੀ ਦੇ ਲੋਕ ਨੇ ਮੂਹਰੇ ਹੋ ਕੇ ਜਿਹੜੇ ਰੋਕਦੇ ਨੇ ਸਾਨੂੰ। ਆਹ ਖੜਾ ਐਮਐਲਏ, ਇਹਨੂੰ ਮੰਡੀ ਚੋਂ ਉੱਪਰ ਚੌਂਕ ਦੇ ਘੁੰਮ ਕੇ ਆਇਆ ਹੈਗਾ, ਇਹਨੂੰ ਮੰਡੀ ਨਹੀਂ ਦਿਖੀ।
ਇਹ ਜਗ੍ਹਾ ਹੈਗੀ ਵੀਰੇ ਕਿਸੇ?
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, ਸਾਡੀ ਸਾਡੀ ਸਾਡੇ ਸਭ ਸਾਰੇ ਪਤਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਚੰਗਾ ਸਾਨੂੰ ਸਾਨੂੰ ਵੀ ਚਾਰ ਦਿਨ ਉੱਥੇ ਬੈਠੇ ਹੋ, ਸਾਨੂੰ ਵੀ ਚੰਗਾ ਨਹੀਂ ਲੱਗਦਾ ਇੱਥੇ ਬੋਲਣ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਵੀ ਇਨਸਾਨ ਹੀ, ਅਸੀਂ ਕਿਹੜਾ ਪਸ਼ੂ ਹੈ।
ਖਾਣ ਮਾੜਾ ਇਨਸਾਨੀਅਤ ਵਾਲੀ ਗੱਲ ਕਰੋ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਇੱਥੇ ਵਿੱਚ ਮੰਡੀ ਵਾਲੇ ਵੀ ਨਾਲ ਲਾ ਕੇ ਖੜ ਗਏ। ਆ ਮੌੜ ਦੇ ਐਮਐਲਏ ਸਾਹਿਬ ਸਾਡੇ ਜਿਹੜੇ ਚਾਰ ਦਿਨ ਹੋ ਗਏ ਧਰਨ ਲੱਗੇ ਨੂੰ, ਦੇਖਿਆ ਨਹੀਂ ਇਹਨਾਂ ਨੂੰ। ਅੱਜ ਨਹਿਰ ਤੇ ਫੋਟੋ ਖਿਚਾਉਣ ਦੇ ਮਾਰੇ ਨਾਲ ਆਪਣੀ ਬੀਬੀ ਨੂੰ ਲੈ ਕੇ ਵੀ ਆ ਗਏ ਨੇ। ਆਹ ਡੀਐਸਪੀ ਸਾਹਿਬ ਵੀ ਇੱਥੇ ਪਹੁੰਚ ਗਏ ਨੇ। ਉਹੀ ਬੰਦੇ ਨੇ ਇਹ ਜਿਹੜੇ ਥਾਣੇ 'ਚ ਕਹਿੰਦੇ ਸਾਨੂੰ ਪਤਾ ਨਹੀਂ, ਐਮਐਲਏ ਸਾਹਿਬ ਨੂੰ ਫੋਟੋ ਖਿਚਾਉਣ ਦੇ ਬਾਰੇ ਇੱਕ ਮਿੰਟ 'ਚ ਆ ਗਏ ਨੇ। ਆਹ ਦੇਖ ਲਓ ਤੁਸੀਂ, ਉਹੀ ਪ੍ਰਸ਼ਾਸਨ ਐਮਐਲਏ ਦੀਆਂ ਫੋਟੋਆਂ ਖਿੱਚੀ ਜਾਂਦਾ, ਉਹੀ ਸਾਨੂੰ ਕਹਿੰਦਾ ਤੁਸੀਂ ਵੀਡੀਓ ਨਾ ਬਣਾਓ, ਫੋਟੋ ਨਾ ਖਿੱਚੋ। ਉਹੀ ਪ੍ਰਸ਼ਾਸਨ, ਉਹੀ ਮੰਡੀ ਦੇ ਲੋਕ ਨੇ ਮੂਹਰੇ ਹੋ ਕੇ ਜਿਹੜੇ ਰੋਕਦੇ ਨੇ ਸਾਨੂੰ। ਆਹ ਖੜਾ ਐਮਐਲਏ, ਇਹਨੂੰ ਮੰਡੀ ਚੋਂ ਉੱਪਰ ਚੌਂਕ ਦੇ ਘੁੰਮ ਕੇ ਆਇਆ ਹੈਗਾ, ਇਹਨੂੰ ਮੰਡੀ ਨਹੀਂ ਦਿਖੀ।
ਇਹ ਜਗ੍ਹਾ ਹੈਗੀ ਵੀਰੇ ਕਿਸੇ?
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, ਸਾਡੀ ਸਾਡੀ ਸਾਡੇ ਸਭ ਸਾਰੇ ਪਤਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਚੰਗਾ ਸਾਨੂੰ ਸਾਨੂੰ ਵੀ ਚਾਰ ਦਿਨ ਉੱਥੇ ਬੈਠੇ ਹੋ, ਸਾਨੂੰ ਵੀ ਚੰਗਾ ਨਹੀਂ ਲੱਗਦਾ ਇੱਥੇ ਬੋਲਣ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਵੀ ਇਨਸਾਨ ਹੀ, ਅਸੀਂ ਕਿਹੜਾ ਪਸ਼ੂ ਹੈ।
ਖਾਣ ਮਾੜਾ ਇਨਸਾਨੀਅਤ ਵਾਲੀ ਗੱਲ ਕਰੋ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਇੱਥੇ ਵਿੱਚ ਮੰਡੀ ਵਾਲੇ ਵੀ ਨਾਲ ਲਾ ਕੇ ਖੜ ਗਏ। ਆ ਮੌੜ ਦੇ ਐਮਐਲਏ ਸਾਹਿਬ ਸਾਡੇ ਜਿਹੜੇ ਚਾਰ ਦਿਨ ਹੋ ਗਏ ਧਰਨ ਲੱਗੇ ਨੂੰ, ਦੇਖਿਆ ਨਹੀਂ ਇਹਨਾਂ ਨੂੰ। ਅੱਜ ਨਹਿਰ ਤੇ ਫੋਟੋ ਖਿਚਾਉਣ ਦੇ ਮਾਰੇ ਨਾਲ ਆਪਣੀ ਬੀਬੀ ਨੂੰ ਲੈ ਕੇ ਵੀ ਆ ਗਏ ਨੇ। ਆਹ ਡੀਐਸਪੀ ਸਾਹਿਬ ਵੀ ਇੱਥੇ ਪਹੁੰਚ ਗਏ ਨੇ। ਉਹੀ ਬੰਦੇ ਨੇ ਇਹ ਜਿਹੜੇ ਥਾਣੇ 'ਚ ਕਹਿੰਦੇ ਸਾਨੂੰ ਪਤਾ ਨਹੀਂ, ਐਮਐਲਏ ਸਾਹਿਬ ਨੂੰ ਫੋਟੋ ਖਿਚਾਉਣ ਦੇ ਬਾਰੇ ਇੱਕ ਮਿੰਟ 'ਚ ਆ ਗਏ ਨੇ। ਆਹ ਦੇਖ ਲਓ ਤੁਸੀਂ, ਉਹੀ ਪ੍ਰਸ਼ਾਸਨ ਐਮਐਲਏ ਦੀਆਂ ਫੋਟੋਆਂ ਖਿੱਚੀ ਜਾਂਦਾ, ਉਹੀ ਸਾਨੂੰ ਕਹਿੰਦਾ ਤੁਸੀਂ ਵੀਡੀਓ ਨਾ ਬਣਾਓ, ਫੋਟੋ ਨਾ ਖਿੱਚੋ। ਉਹੀ ਪ੍ਰਸ਼ਾਸਨ, ਉਹੀ ਮੰਡੀ ਦੇ ਲੋਕ ਨੇ ਮੂਹਰੇ ਹੋ ਕੇ ਜਿਹੜੇ ਰੋਕਦੇ ਨੇ ਸਾਨੂੰ। ਆਹ ਖੜਾ ਐਮਐਲਏ, ਇਹਨੂੰ ਮੰਡੀ ਚੋਂ ਉੱਪਰ ਚੌਂਕ ਦੇ ਘੁੰਮ ਕੇ ਆਇਆ ਹੈਗਾ, ਇਹਨੂੰ ਮੰਡੀ ਨਹੀਂ ਦਿਖੀ।
ਇਹ ਜਗ੍ਹਾ ਹੈਗੀ ਵੀਰੇ ਕਿਸੇ?
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, ਸਾਡੀ ਸਾਡੀ ਸਾਡੇ ਸਭ ਸਾਰੇ ਪਤਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਚੰਗਾ ਸਾਨੂੰ ਸਾਨੂੰ ਵੀ ਚਾਰ ਦਿਨ ਉੱਥੇ ਬੈਠੇ ਹੋ, ਸਾਨੂੰ ਵੀ ਚੰਗਾ ਨਹੀਂ ਲੱਗਦਾ ਇੱਥੇ ਬੋਲਣ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਵੀ ਇਨਸਾਨ ਹੀ, ਅਸੀਂ ਕਿਹੜਾ ਪਸ਼ੂ ਹੈ।
ਖਾਣ ਮਾੜਾ ਇਨਸਾਨੀਅਤ ਵਾਲੀ ਗੱਲ ਕਰੋ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਇੱਥੇ ਵਿੱਚ ਮੰਡੀ ਵਾਲੇ ਵੀ ਨਾਲ ਲਾ ਕੇ ਖੜ ਗਏ।